ਦੇਖੋ ਜੀ, ਮਾਨ ਸਾਹਿਬ ਨੇ ਨਾਰਾ ਦਿੱਤਾ ਤੇਰਾਂ ਜ਼ੀਰੋ, ਸੋ ਅਸੀਂ ਜਿੱਤਾਂਗੇ ਤੇਰਾਂ ਦੀਆਂ ਤੇਰਾਂ ਸੀਟਾਂ। ਪੂਰੀ ਮਿਹਨਤ ਕਰ ਰਹੇ ਹਾਂ ਤੇ ਲੋਕਾਂ ਦੇ ਕੰਮ ਹੋਏ ਨੇ, ਲੋਕਾਂ ਨੂੰ ਯਕੀਨ ਹੈ ਕਿ ਤੇਰਾਂ ਸੀਟਾਂ ਜਿੱਤਣਗੇ।
ਮੈਮ, ਜੇਕਰ
ਸੈਂਟਰ 'ਚ ਸਾਡੇ ਨੁਮਾਇੰਦੇ ਜਾਣਗੇ, ਉੱਥੇ ਜਾ ਕੇ ਆਪਣੀ ਆਵਾਜ਼ ਵੀ ਉਠਾਉਣਗੇ ਤੇ ਜਿਹੜਾ ਵੀ ਬਣਦਾ ਹੱਕ ਹੈ, ਉਹ ਘੱਗਰ ਲਈ ਵੀ ਹੋ ਗਿਆ, ਸਨੌਰ ਹਲਕੇ ਲਈ ਵੀ ਹੋ ਗਿਆ, ਲੈ ਕੇ ਆਉਣਗੇ। ਹਲਕਾ ਸਨੌਰ ਨਿਵਾਸੀਆਂ ਨੇ ਇੰਨਾ ਪਿਆਰ ਬਖਸ਼ਿਆ, ਇੰਨਾ ਮਾਣ ਬਖਸ਼ਿਆ, ਇੰਨਾ ਇਕੱਠ ਸੀ, ਤੁਸੀਂ ਆਪ ਸਭ ਨੇ ਦੇਖਿਆ। ਸੋ ਇਹਨਾਂ ਦਾ ਵਿਸ਼ਵਾਸ ਸੋ ਇਹਨਾਂ ਦਾ ਵਿਸ਼ਵਾਸ ਹੋ ਗਿਆ, ਯਕੀਨੀ ਹੋ ਗਿਆ ਵੀ ਡਾਕਟਰ ਬਲਬੀਰ ਜੀ ਇੱਥੋਂ ਜਿੱਤ ਰਹੇ ਨੇ ਪਟਿਆਲਾ ਸੀਟ ਭਾਰੀ ਬਹੁਮਤ ਨਾਲ ਜਿੱਤ।
ਵੱਡੀ ਰੈਲੀ ਦਿਖਾਈ ਦੇ ਰਹੀ ਹੈ, ਜਿੱਦਾਂ ਰਾਹੁਲ ਗਾਂਧੀ ਦੇ ਕਹਿੰਦੇ ਪੂਰੇ ਪੰਜਾਬ ਤੋਂ ਇਕੱਠ ਕੀਤਾ ਤੇ ਕੱਲਾ ਹਲਕਾ ਸਨੌਰ ਦਾ ਲੈ ਲਿਆ।
ਦੇਖੋ ਜੀ, ਇਹ ਤਾਂ ਪਿਆਰ ਹੈ ਹਲਕਾ ਸਨੌਰ ਨਿਵਾਸੀਆਂ ਦਾ, ਪਠਾਨ ਮਾਜਰਾ ਜੀ ਲਈ ਵੀ ਤੇ ਭਗਵੰਤ ਮਾਨ ਜੀ ਲਈ ਵੀ, ਜੋ ਆਪ ਮੁਹਾਰੇ ਚੱਲ ਕੇ ਇੰਨੀ ਗਰਮੀ 'ਚ ਧੁੱਪ ਨਹੀਂ ਦੇਖਦੇ, ਛਾਂ ਨਹੀਂ ਦੇਖਦੇ, ਇੰਨੇ ਵਲੰਟੀਅਰਸ ਆਏ ਹੋਏ ਆ ਤੇ ਤਿਆਰ ਨੇ ਵੀ ਨਾਲ ਚੱਲੀਏ।
ਲੋਕੀ ਤਿਆਰ ਆ ਸਰਕਾਰ ਬਣਨ ਨੂੰ ਤੇ ਕਿਸ ਤਰ੍ਹਾਂ ਦੇ ਮਤਲਬ ਜਿਹੜਾ ਹੁਣ ਤੇਰਾਂ ਦੀਆਂ ਤੇਰਾਂ ਜ਼ੀਰੋ ਦਾ ਕਰਕੇ।
ਬਿਲਕੁਲ ਜੀ। ਦੇਖੋ ਜੀ, ਮਾਨ ਸਾਹਿਬ ਨੇ ਨਾਰਾ ਦਿੱਤਾ ਤੇਰਾਂ ਜ਼ੀਰੋ, ਸੋ ਅਸੀਂ ਜਿੱਤਾਂਗੇ ਤੇਰਾਂ ਦੀਆਂ ਤੇਰਾਂ ਸੀਟਾਂ। ਪੂਰੀ ਮਿਹਨਤ ਕਰ ਰਹੇ ਹਾਂ ਤੇ ਲੋਕਾਂ ਦੇ ਕੰਮ ਹੋਏ ਨੇ, ਲੋਕਾਂ ਨੂੰ ਯਕੀਨ ਹੈ ਕਿ ਤੇਰਾਂ ਸੀਟਾਂ ਜਿੱਤਣਗੇ।
ਮੈਮ, ਜੇਕਰ ਇੱਥੋਂ ਜਿੱਤਦੇ ਨੇ ਤਾਂ ਪਟਿਆਲੇ ਦਾ ਘੱਗਰ ਦੀ ਸਭ ਤੋਂ ਵੱਡੀ ਪ੍ਰੋਬਲਮ ਹੈ, ਤਾਂ ਕੁਝ ਸਪੈਸ਼ਲ?
ਦੇਖੋ ਜੀ, ਸਰਕਾਰ ਵੀ ਉਹਦੇ ਤੇ ਕੰਮ ਕਰ ਰਹੀ ਹੈ ਤੇ ਜੇ ਸੈਂਟਰ 'ਚ ਸਾਡੇ ਨੁਮਾਇੰਦੇ ਜਾਣਗੇ, ਉੱਥੇ ਜਾ ਕੇ ਆਪਣੀ ਆਵਾਜ਼ ਵੀ ਉਠਾਉਣਗੇ ਤੇ ਜਿਹੜਾ ਵੀ ਬਣਦਾ ਹੱਕ ਹੈ, ਉਹ ਘੱਗਰ ਲਈ ਵੀ ਹੋ ਗਿਆ, ਸਨੌਰ ਹਲਕੇ ਲਈ ਵੀ ਹੋ ਗਿਆ, ਲੈ ਕੇ ਆਉਣਗੇ।